ਉਸਤਾਦੀ ਸ਼ਾਗਿਰਦੀ ਦੀ ਰਸਮ ਹੋਈ ਆ ਬਾਈ ਜੀ, ਬਾਈ ਨੂੰ ਸਨਮਾਨ ਕੀਤਾ ਮੋਟਰਸਾਇਕਲ ਦੀ ਰਾਸ਼ੀ ਦੇ ਨਾਲ। ਤੇ ਤੇ ਬਾਕੀ ਕੋਈ ਬਾਈ ਮੈਸੇਜ ਜੇ ਕੋਈ ਭਰਾ ਜੁੜਨਾ ਚਾਹੁੰਦਾ ਹੋਵੇ ਉਹਦੇ ਲਈ?
ਬਸ ਮੈਸੇਜ ਇਹੀ ਹੈ ਵੀਰੇ, ਪਰਿਵਾਰ ਤੌਰ ਤੇ ਆਓ ਬਾਈ, ਸਾਰੀ ਉਮਰ ਆਪਾਂ ਵਰਤਣਾ ਹੁੰਦਾ ਇੱਕ ਦੂਜੇ ਨਾਲ ਨਾ ਬਾਈ, ਕਿਉਂਕਿ ਆਪਾਂ ਇੱਕ ਦੂਜੇ ਦੇ ਘਰੇ ਆਉਣਾ ਜਾਣਾ ਹੁੰਦਾ ਹੈ।
ਹੂੰ।
ਬਸ ਬਾਈ ਯਾਰ ਯਕੀਨ ਨਾ ਤੋੜੋ ਕਿਸੇ ਦਾ।
ਹੂੰ।
ਜਿਹਨੇ ਜੁੜਨਾ ਹੈ ਆਪਦਾ ਪਹਿਲਾਂ ਮਨੋਂ ਮਨ ਬਣਾਓ ਆਪਦਾ ਪੱਕਾ, ਆਪਦੇ ਪਰਿਵਾਰ ਦੇ ਵਿੱਚ ਰਿਹਾ ਕਰੋ ਬਾਈ। ਜੇ ਤੁਹਾਡਾ ਪਰਿਵਾਰ ਸਹਿਮਤ ਆ ਬਾਈ ਫੇਰ ਜੁੜੋ, ਤੇ ਜਿਹਦੇ ਨਾਲ ਜੁੜ ਗਏ ਬਾਈ ਫਿਰ ਭੱਜੋ ਨਾ, ਪਰਮਾਤਮਾ ਆਪੇ ਬਾਂਹ ਫੜਦਾ ਇੱਕ ਦਿਨ ਬਾਈ।
ਹੂੰ। ਬਿਲਕੁਲ।
ਇਹੀ ਸੁਨੇਹਾ ਬਾਈ। ਬਾਕੀ ਸੱਚੀ ਯਾਰ ਸਾਫ ਸੁਥਰੀ ਕਬੂਤਰਬਾਜੀ ਕਰੋ, ਜੇ ਫਿਰਦਾ ਤਾਂ ਮੰਨ ਲਓ ਬਾਈ, ਬਹਿ ਗਿਆ ਤਾਂ ਵੀ ਮੰਨ ਲਓ, ਤੇ ਬਸ ਵਧੀਆ ਕੰਮ ਆ ਬਾਈ, ਆਪਣਾ ਸ਼ੌਂਕ ਬਹੁਤ ਵਧੀਆ ਲੰਮਾ ਤੁਰਿਆ ਜਾਊਗਾ।
ਤੇ ਬਾਕੀ ਬਾਈ ਅੱਜ ਗੁਰੂ ਚੇਲੇ ਦੀ ਰਸਮ ਹੋਈ ਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਬਾਈ, ਤੁਹਾਨੂੰ ਵੀ।
ਤੇ ਬਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਚੇਲਾ ਪੈ ਕੇ ਜਾ ਰਹੇ ਨੇ, ਤੇ ਗੁਰੂ ਚੇਲੇ ਦਾ ਰਿਸ਼ਤਾ ਜਿਹੜਾ ਐਂ ਬਣਿਆ ਰਹੇ।
ਹਾਂਜੀ। ਹਾਂਜੀ ਬਾਈ।
ਤੇ ਸਾਰੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਹਾਂਜੀ ਬਾਈ, ਬਹੁਤ ਬਹੁਤ।